ਲੈ ਆਵਾਂ?
ਆ ਇਹ ਜਾਵੇਂਗੀ ਦੁਕਾਨ ਤੇ?
ਕੋਈ ਨਾ।
ਇਹ ਪਹਿਲਾਂ ਉਧਰ ਜਾ ਕੇ ਰਬੜ ਬੈਂਡ ਪਾ ਲੈ।
ਨਹੀਂ ਬੁਰਾ ਲੱਗਦਾ।
ਲੈ ਮੈਂ ਪਾਗਲ ਆ।
ਪਾਗਲ ਕਰ ਦਿੰਦੇ ਨੇ ਇਹ।
ਇਹ ਤਾਂ ਬਹੁਤ ਸੋਹਣਾ ਲੱਗੂ ਇਹਦਾ।
ਕੰਮ ਕੀਤਾ।
ਇਹ ਤਾਂ ਠੀਕ ਆ।
ਦੇਖਾਂ, ਇੱਧਰ ਦੇਖ, ਘੈਂਟ ਲੱਗਦੀ ਇੱਕ ਕਰੇਲਾ ਕਰਕੇ।
ਕਰੇਲਾ ਕਿੱਥੋਂ ਖਾਵਾਂ?
Hello guys, welcome back to our YouTube channel. ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਬਹੁਤ ਬਹੁਤ ਸਵਾਗਤ ਹੈ। ਜੇ ਤੁਸੀਂ ਹਾਲੇ ਤੱਕ ਜਿਹੜਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਜੋ ਕਿ ਬਿਲਕੁਲ ਫ੍ਰੀ ਹੈ, ਤੇ ਜਿਹੜਾ ਕੋਲ ਵਾਲਾ ਬੈਲ ਆਈਕਨ ਹੈ ਉਹ ਵੀ ਪ੍ਰੈਸ ਕਰ ਲਿਓ, ਤੇ ਜਦ ਵੀ ਜਦੋਂ ਵੀ ਆਪਾਂ ਜਿਹੜੀ ਵੀਡੀਓ ਹੋ ਪਾਈ ਉਹਦਾ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਨੂੰ ਮਿਲ ਸਕੇ। ਤੇ ਅੱਜ ਦਾ ਵਲੌਗ ਹੈ ਜਿਹੜਾ ਹੁਣ ਆਪਾਂ ਸਟਾਰਟ ਕਰ ਰਹੇ ਹਾਂ। ਹੁਣ ਜਿਹੜਾ ਟਾਈਮ ਹੈ ਉਹ ਦੁਪਹਿਰ ਜਿਹੇ ਦਾ ਹੋ ਰੱਖਿਆ, ਦੁਪਹਿਰ ਤੇ ਸ਼ਾਮ ਦੇ ਵਿਚਕਾਰ ਚਾਰ ਕੁ ਵਜੇ ਹੈ, ਤੇ ਹੁਣ ਜਿਹੜਾ ਆਪਾਂ ਵਲੌਗ ਸਟਾਰਟ ਕਰ ਰਹੇ ਹਾਂਗੇ। ਤੇ ਅੱਜ ਇੱਕ ਸਵੇਰੇ ਸਵੇਰੇ ਹੁਣ ਤੇ ਅੱਜ ਦਾ ਇੱਕ ਸਵੇਰੇ ਸਵੇਰੇ ਹੀ mood ਖਰਾਬ ਹੋ ਗਿਆ। ਮਤਲਬ ਸਵੇਰੇ ਸਵੇਰੇ ਪਹਿਲਾਂ ਤਾਂ ਮੈਂ ਉੱਠਿਆ, ਉੱਠ ਕੇ ਮਤਲਬ ਤਿਆਰ ਵਿਆਰ ਹੋਇਆ ਪੂਰਾ ਕਾਲਜ ਦੇ ਲਈ ਹੈ ਨਾ, ਪੂਰਾ ਫੁੱਲ ਟੋਪ ਰੈਡੀ। ਮੈਂ ਜਦੋਂ ਜਾਣ ਲੱਗਿਆ, ਨਿਕਲਣ ਲੱਗਿਆ ਘਰੋਂ, ਤੇ ਇੱਕੋ ਲਖਤ ਸਕੂਲ ਕਾਲਜ 'ਚ ਮੈਸੇਜ ਆ ਗਿਆ ਸਾਡੇ ਮੈਡਮ ਦਾ ਕਿ ਅੱਜ ਕਲਾਸ ਕੈਂਸਲ ਹੈ। ਅੱਜ ਵੀ ਮੇਰੀ ਨਾ ਹੁਣ ਜੂਨ 'ਚ ਵੀ ਲੱਗ ਰਹੀਆਂ ਨੇ, ਮੇਰੀ ਟ੍ਰੇਨਿੰਗ ਲੱਗ ਰਹੀ ਹੈ, ਟ੍ਰੇਨਿੰਗ ਹੈ ਮੇਰੀ, ਮਤਲਬ ਕਲਾ ਲੈਕਚ ਕਲਾਸਿਸ ਨਹੀਂ ਹੈਗੀਆਂ, ਟ੍ਰੇਨਿੰਗ ਹੈ। ਅਤੇ ਉੱਥੇ ਕਹਿੰਦੇ ਵੀ ਕਲਾਸ ਕੈਂਸਲ ਹੋ ਗਈ, ਮਤਲਬ ਵੀ ਪੂਰਾ ਦਿਨ ਹੀ ਕੈਂਸਲ ਹੈ। ਅਤੇ ਫਿਰ ਮੈਂ ਪੂਰਾ ਤਿਆਰ ਹੋ ਕੇ ਬਾਅਦ 'ਚ ਫਿਰ ਮੈਂ ਕੱਪੜੇ ਕੁੱਪੜੇ ਲਾਹੇ, ਸਾਰਾ ਸਵੇਰੇ ਸਵੇਰੇ ਹੀ mood ਖਰਾਬ ਹੋ ਗਿਆ। ਪਰ ਇਹਦੇ ਪਿੱਛੇ ਵੀ ਕਾਰਨ ਸੀਗਾ ਜਿਹੜਾ ਹੋਇਆ, ਚਲੋ ਕੋਈ ਗੱਲ ਨਹੀਂ। ਅਤੇ ਚਲੋ ਜਿਹੜਾ ਅੱਜ ਦਾ ਵਲੌਗ ਹੈ ਉਹਨੂੰ ਆਪਾਂ ਸਟਾਰਟ ਕਰਦੇ ਹਾਂ। ਗਾਇਜ਼, ਜਿਹੜਾ ਆਪਣਾ ਅੱਜ ਪਰਸੋਂ ਸੀਗਾ ਮੈਚ ਹੈ ਨਾ ਆਪਣਾ ਪੰਜਾਬ ਕਿੰਗਸ ਅਤੇ ਆਰ ਸੀ ਬੀ the. I hope that ਕਿ Punjab Kings will win, but ਜਿਹੜੀ ਆਰ ਸੀ ਬੀ ਜਿੱਤ ਗਈ। ਆਪਾਂ ਪੰਜਾਬ ਕਿੰਗਸ ਨੂੰ ਸਪੋਰਟ ਕਰ ਰਹੇ ਸੀਗੇ, ਪਰ ਚਲੋ ਜਿਹੜਾ ਹੁੰਦਾ ਚੰਗੇ ਲਈ ਹੁੰਦਾ ਨਾ। ਅਠਾਰਾਂ ਸਾਲਾਂ ਬਾਅਦ ਆਰ ਸੀ ਬੀ ਜਿੱਤੀ ਆ, ਪਰ ਪੰਜਾਬ ਜਿੱਤ ਜਾਂਦਾ ਤਾਂ ਵਧੀਆ ਰਹਿੰਦਾ। ਪਰ ਛੇ ਰਨਸ ਦੀ ਹਾਰੇ ਨੇ ਨਾ, ਇੱਕ ਸੌ ਚੁਰਾਸੀ ਰਨ ਬਣੇ ਜੇ ਉਹਨਾਂ ਦੇ, ਇੱਕ ਸੌ ਨੱਬੇ ਸੀਗੇ, ਜੇ ਇੱਕ ਸੌ ਇਕਾਨਵੇਂ ਬਣ ਜਾਂਦੇ ਤਾਂ ਇਹ ਜਿੱਤ ਜਾਂਦੇ। ਚਲੋ ਉਸ ਰਾਤ ਤੋਂ ਸਾਰੀ ਰਾਤ ਨੀਂਦ ਹੀ ਨਹੀਂ ਆਈ, ਬੇਚੈਨੀ 'ਚ ਹੀ ਲੰਘ ਗਿਆ ਕਿ ਵੀ ਪੰਜਾਬ ਹਾਰ ਗਿਆ, ਪੰਜਾਬ ਹਾਰ ਗਿਆ। ਨਾਲੇ ਮੈਂ ਕਦੇ ਆਈ ਪੀ ਐਲ ਦੇਖਿਆ ਨਹੀਂ, ਬਸ ਮੈਨੂੰ ਉਹਦੇ ਲਾਸਟ 'ਤੇ ਤਾਂ ਪਤਾ ਸੀ ਵੀ ਅੱਜ ਇਹਨਾਂ ਦਾ ਵੀ ਫਿਨਾਲੇ 'ਚ ਕੌਣ ਕੌਣ ਗਿਆ ਹੈ ਨਾ, ਐਵੇਂ ਪਤਾ ਸੀ। ਨਾਲੇ ਮੈਂ ਫੋਲੋ ਨਹੀਂ ਕਰਿਆ, ਨਾਲੇ ਮੈਂ ਦੇਖਿਆ ਵੀ ਨਹੀਂ, ਲਾਸਟ ਮੈਚ ਵੀ ਨਹੀਂ ਮੈਂ ਦੇਖਿਆ। ਪਰ ਫਿਰ ਵੀ ਐਂ ਜੇ ਹੋਇਆ ਵੀ ਉਹ ਸਭ ਮੇਰੇ ਚਾਚਾ ਜੀ ਨੂੰ ਬੜਾ ਹੋਇਆ, ਸਾਰੀ ਰਾਤ ਇਹਨਾਂ ਨੂੰ ਨੀਂਦ ਨਹੀਂ ਆਈ, ਸਾਰਾ ਸਾਰੀ ਰਾਤ ਹੈ ਜਿਹੜਾ ਮੈਚ ਦੇਖ ਕੇ ਪਏ। ਬਾਅਦ 'ਚੋਂ ਕਹਿੰਦੇ ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ। ਇਹਨਾਂ ਦੀ ਇੱਕ ਇੱਕ ਜਦੋਂ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਇਹਨਾਂ ਨੂੰ ਇੰਨੀ ਐਕਸਾਈਟਮੈਂਟ, ਕਹਿੰਦੇ ਇੱਕ ਸੌ ਇੱਕ ਇੱਕ ਸੌ ਦਸ ਪਰਸੈਂਟ ਜਿਹੜੇ ਆਪਣੀ ਪੰਜਾਬ ਕਿੰਗਸ ਜਿੱਤਣਗੇ, ਬਟ ਪਰ ਜਿੱਤਿਆ ਆਰ ਸੀ ਬੀ। ਮੈਂ ਵੀ ਸਡਨਲੀ ਸ਼ੌਕ, ਜਦੋਂ ਮੈਂ ਰਾਤ ਨੂੰ ਸਾਢੇ ਬਾਰਾਂ ਇੱਕ ਵਜੇ ਨਾ ਮੈਂ ਦੇਖਿਆ, ਮੈਂ ਕਿਹਾ ਚਲੋ ਦੇਖ ਲੈਂਦੇ ਹੁਣ ਵੀ ਕਿਹੜਾ ਜਿੱਤਿਆ। ਜਦੋਂ ਮੈਂ ਦੇਖਿਆ ਆਈ ਗੈਟ ਸ਼ੌਕਡ ਕਿ ਇਹ ਕੀ ਹੋ ਗਿਆ। ਮੈਨੂੰ ਤਾਂ ਇਹ ਸੀ ਮੈਂ ਕਿਹਾ ਪੰਜਾਬ ਕਿੰਗਸ ਜਿੱਤੂ, ਬਟ ਚਲੋ ਚਲੋ ਅੱਗੇ ਜਿਹੜਾ ਵਲੌਗ ਆ ਹੁਣ ਆਪਾਂ ਨੂੰ ਕੰਟੀਨਿਊ ਕਰਦੇ ਹਾਂ। ਉਰੇ ਗਾਇਜ਼ ਮੇਰੇ ਮਾਮਾ ਜੀ ਦਾ ਜਿਹੜਾ ਮੁੰਡਾ ਆਪਣੇ ਇੱਕ ਪਿੰਡ ਆਇਆ ਹੋਇਆ ਹੈਗਾ, ਮਤਲਬ ਛੁੱਟੀਆਂ ਕੱਟਣ ਆਇਆ ਹੈ ਬੇਸਿਕਲੀ ਆਪਾਂ ਕਹਿ ਸਕਦੇ ਹਾਂ। ਅਤੇ ਉਹਨਾਂ ਨੂੰ ਛੁੱਟੀਆਂ ਸੀ, ਉਹ ਉਰੇ ਆ ਗਿਆ। ਅਤੇ
ਮੇਰੇ ਕੋਲ ਬਥੇਰੇ ਪਈਆਂ ਨੇ।
ਖਾਜੇ ਦੀ ਕਰਾਰੀ ਕਰਾਰੀ ਸੀ ਪਹਿਲਾਂ ਕਹਿੰਦਾ।
ਮਨਾਲੀ ਕਿਹੜਾ ਗਾ?
ਮਨਾਲੀ ਇੱਕ ਉਹ ਹੈ ਕਮ ਫਨੀ ਜਿਹੀ ਵੀਡੀਓ ਪਾਉਂਦਾ ਗਾ, ਚੰਡੀਗੜ੍ਹ ਤੇ ਰਹਿੰਦਾ ਗਾ। ਹਾਸੀ ਜੀ ਕਢਾਉਂਦਾ, ਫੇਸਬੁੱਕ ਤੇ ਪਾਉਂਦਾ ਹੁੰਦਾ, ਦੇਖਿਓ।
ਉਹ ਜਿਹੜਾ ਉਹ ਜਿਹੇ ਮੂੰਹ ਕਰ ਲੈਂਦਾ ਬਾਅਦ ਚੋਂ, ਜਿਹੜੀ ਬਾਲੀ ਡੇਢ ਕੁ ਮਿੰਟ ਦੀ ਕਰ ਵੱਡੀ ਵੀਡੀਓ ਹੀ ਪਾਉਂਦਾ ਉਹ।
ਹਾਂ। ਵੀ ਜਿੱਤਣਗੇ ਨਾ।
ਰੱਬ ਸਾਨੂੰ ਆਈ।
ਆਸਤਾ ਬਾੜੀ ਲਾਈ ਸੀ ਮੈਂ, ਚਾਚਾ ਕਰੀ ਜਾਂਦੇ ਸੀ ਹਨਾ, ਕਹਿੰਦੇ ਇੱਕ ਸੌ ਦਸ ਪਰਸੈਂਟ ਜਿੱਤੂ ਪੰਜਾਬ। ਆਥਣੇ ਸੱਤ ਵਜੇ ਹਨੇਰੀ ਆ ਰਹੀ, ਮੈਸੀ ਬਾਰੇ ਇਕੱਠੇ ਹੋ ਰਹੇ ਇੱਥੇ। ਮੈਂ ਕਿਹਾ, ਚਾਚਾ ਕੀ ਬਣਦਾ, ਕੌਣ ਜਿੱਤੂਗਾ? ਕਹਿੰਦਾ ਇੱਕ ਸੌ ਦਸ ਪਰਸੈਂਟ ਪੰਜਾਬ ਕਿੰਗਸ ਜਿੱਤੂ।
ਉਹ ਐਂਡਰਲੇ ਹੁਣ ਤਾਂ ਇਹਨਾਂ ਨੇ ਕੁਝ ਵੀ ਨਹੀਂ ਸੀ ਬਣਿਆ। ਇਹਨਾਂ ਨੇ ਐਂਡਰਲੇ ਬਾਲ ਜਦੋਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਹੁਣ ਜਿੱਤ ਗਏ, ਉਹਨਾਂ ਨੇ ਬਾਲਾਂ ਹੀਆਂ ਪਾਈਆਂ। ਐਂਡਰਲੇ ਵਰਗਾ ਪਤਾ ਨੀ ਕਿਹੜਾ ਸੀ ਦਾੜੀ ਜੀ ਵਾਲਾ, ਉਹਨਾਂ ਦੇ ਛੱਕਾ ਦੇ ਚੌਕਾ।
ਆਪਣੇ ਸ਼੍ਰੇਯਸ ਅਈਅਰ ਤੋਂ ਨਹੀਂ, ਉਹ ਵਿਚਾਰੇ ਤੋਂ ਇੱਕ ਰਨ ਹੀ ਬਣਿਆ ਕਹਿੰਦੇ।
ਮੈਂ ਦੇਖੀ ਨੀ, ਉਹਦੀ ਬੈਟਿੰਗ ਹੀ ਦੇਖੀ ਨੀ ਉਹਦਾ।
ਜੋ ਜੋ ਬਣਾ ਜਾਂਦੇ ਫਿਰ ਤਾਂ ਜਿੱਤ ਜਾਂਦੇ, ਫਿਰ ਤਾਂ ਪੱਕਾ ਜਿੱਤੇ ਜਾਂਦੇ।
ਕੀ ਪਤਾ, ਪਹਿਲਾਂ ਮੈਚ 'ਚ ਖਰੀਦ ਲਿਆ ਸੀ ਉਹਨਾਂ ਨੇ, ਆਰਸੀਬੀ ਵਾਲਿਆਂ ਨੇ। ਪਹਿਲਾਂ ਮੈਚ ਹੋਇਆ ਸੀ ਆਰਸੀਬੀ ਨਾਲ, ਉਦੋਂ ਕੁਆਟਰਾਂ 'ਚ ਇਹ 'ਚ ਸੈਮੀ ਫਾਈਨਲਾਂ 'ਚ ਉਦੋਂ ਉਹ ਖਰੀਦ ਲਿਆ ਸੀਗਾ।
ਹਾਂ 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 ਜਦੋਂ ਮੁੰਬਈ ਇੰਡੀਅਨਸ ਨਾਲ ਜਿੱਤੀ ਇਹ ਫਿਨਾਲੇ 'ਚ ਜਦੋਂ ਗਏ ਨੇ, ਉਦੋਂ ਬਾਲਾ ਹੋਇਆ ਲੋਕਾਂ ਨੂੰ, ਬਾਹਲਾ ਜਸ਼ਨ ਮਨਾਇਆ ਉਹ ਮੁੰਬਈ ਇੰਡੀਅਨਸ।
ਹੂੰ। ਐ ਕਿ ਯਾਰ ਜਦੋਂ ਫਾਈਨਲ 'ਚ ਵਗ ਗਏ, ਸਾਰਿਆਂ ਨੂੰ ਐਂ ਹੋ ਗਿਆ ਵੀ ਹੁਣ ਜਿੱਤ ਜਿੱਤਣਗੇ, ਵੀ ਹੁਣ ਨਹੀਂ ਹਾਰਦੇ ਹੈਗੇ।
ਹੁਣ ਨਹੀਂ ਹਾਰਦੇ ਪੱਕਾ। ਸਰ ਸਾਰਿਆਂ ਨੂੰ ਐ ਹੋ ਗਿਆ ਸੀ ਉੱਥੇ ਸਾਡੇ ਕਾਲਜ 'ਚ ਕਰੀ ਜਾਣ, ਪੰਜਾਬ ਕਿੰਗਸ ਜਿੱਤੂ, ਪੰਜਾਬ ਕਿੰਗਸ ਜਿੱਤੂ, ਆਰ ਸੀ ਬੀ ਹਾਰੂ, ਆਰ ਸੀ ਬੀ ਹਾਰੂ, ਬਟ ਬੰਗਲੌਰ ਜਿੱਤ ਗਿਆ।
ਹੂੰ।
ਅਠਾਰਾਂ ਸਾਲਾਂ ਬਾਅਦ ਜਿੱਤਿਆ ਵੀ ਬੰਗਲੌਰ।
ਕੀ? ਆਰਸੀਬੀ ਅਠਾਰਾਂ ਸਾਲਾਂ ਬਾਅਦ?
ਆਰ ਸੀ ਬੀ। ਹਾਂ ਹਾਂ ਕਹਿੰਦੇ ਅਠਾਰਾਂ ਸਾਲਾਂ ਬਾਅਦ।
ਆਪਣੀ ਟੀਮ ਵੀ ਗਿਆਰਾਂ ਸਾਲਾਂ ਬਾਅਦ ਫਾਈਨਲ ਚ ਗਈ ਸੀ। ਨਹੀਂ, ਮੇਰਾ ਪੰਜਾਬ ਜਿੱਤੂ।
ਲਓ ਗਾਇਸ, ਜੋ ਹੁਣ ਨੈਕਸਟ ਡੇ ਹੋ ਚੁੱਕਿਆ ਤੇ ਉਰੇ ਮੈਂ ਕਾਲਜ ਜਾ ਰਿਹਾ ਗਾ ਤੇ ਚਲੋ ਨੈਕਸਟ ਕੰਟੀਨਿਊ ਕਰਦੇ ਹਾਂ ਅੱਗੇ ਵਲੌਗ। Okay bye.
ਬਾਈ ਛੇਤੀ ਆ ਜੀ।
ਹਾਂ, ਬਸ ਛੇਤੀ ਆ ਗਿਆ। ਓਕੇ,
ਇੱਕ ਵਜੇ ਆਏਗਾ?
ਪਤਾ ਹੀ ਨਹੀਂ ਕਿੰਨੇ ਵਜੇ ਆਉਂਗਾ। Okay bye.
Bye ਬੇਟਾ, ਹੌਲੀ ਜਾਇਓ, ਤੇਜ਼ ਨਾ ਜਾਈਂ।
ਹਾਂ ਹਾਂ ਠੀਕ ਆ, ਓਕੇ। ਠੀਕ ਹੈ, ਠੀਕ ਆ, ਓਕੇ। ਚਲੋ ਚਲੋ ਗਾਇਸ, ਜਿਹੜਾ ਨੈਕਸਟ ਡੇ ਹੋ ਚੁੱਕਿਆ, ਹੁਣ ਮੈਂ ਕਾਲਜ ਜਾਣ ਦੇ ਲਈ ਰੈਡੀ ਹੋ ਚੁੱਕਿਆ ਤੇ as always I am late, ਤੇ ਮੈਂ ਅੱਜ ਵੀ ਲੇਟ ਹਾਂ। ਮੈਂ ਰੋਜ਼ ਹੀ ਲੇਟ ਹੁੰਦਾ। ਨੌ ਵਜੇ ਮੇਰੀ ਕਲਾਸ ਹੈ, ਮੈਨੂੰ ਅੱਠ ਪੰਤਾਲੀ ਉਰੀ ਹੋ ਗਏ। ਚਲੋ ਇੱਕ ਕੋਈ ਗੱਲ ਨਹੀਂ, ਹੁਣ ਆਪਾਂ ਤੁਰਦੇ ਆਂਗੇ ਤੇ ਤੁਹਾਨੂੰ ਕਾਲਜ ਜਾ ਕੇ ਮਿਲਦੇ ਹਾਂ। ਤੇ ਚਲੋ ਜੀ, ਆਪਾਂ ਚੱਲਦੇ ਹਾਂ।
ਕਿੱਥੇ ਆ? ਜੇ ਤਾਂ ਮੇਰੇ ਤੇ ਫਿਲਟਰ ਲਾ ਕੇ ਵੀਡੀਓ ਬਣਾਏਗਾ ਤਾਂ ਕੱਟ।
ਬਿਨਾਂ ਫਿਲਟਰ ਤੋਂ ਤਾਂ ਸੋਹਣਾ ਨਹੀਂ ਆਉਂਦਾ। ਲਓ ਗਾਇਸ, ਹੁਣ ਜਿਹੜਾ ਆਪਾਂ ਕਾਲਜ ਪਹੁੰਚ ਚੁੱਕੇ ਹਾਂ ਤੇ ਹੁਣ ਆਪਾਂ ਚੱਲਦੇ ਹਾਂ ਆਪਣੀ ਕਲਾਸ 'ਚ, ਜਿੱਥੇ ਹੁਣ ਆਪਣੀ ਕਲਾਸ ਹੈਗੀ।
ਇਹ ਨਹੀਂ ਲੱਗਦਾ।
ਚਲੋ ਗਾਇਸ, ਆਪਾਂ ਚੱਲਦੇ ਹਾਂ ਕਲਾਸ।
ਉਰੇ ਗਾਇਸ, ਜਿਹੜੀ ਆਪਣੀ ਕਲਾਸ 'ਚ ਸੀ ਨਾ, ਉੱਥੇ ਨਾ ਮਾਡਲ ਬਣਾਏ ਹੋਏ ਪਏ ਸੀ, ਮਤਲਬ ਬੱਚਿਆਂ ਨੇ ਮਾਡਲ ਬਣਾਏ ਹੋਣਗੇ, ਉੱਥੇ ਪਏ ਸੀ ਅਤੇ ਆਪਣੀ ਕਲਾਸ ਦੇ ਨਾ ਉਹ ਉਹਨਾਂ ਨਾਲ ਪੰਗੇ ਲਈ ਜਾਂਦੇ ਨੇ। ਦੇਖੋ, ਕਦੇ ਉੱਥੇ ਗੱਡੀਆਂ ਚਲਾਉਣ ਲੱਗ ਜਾਂਦੇ ਨੇ, ਕਦੇ ਕੁਛ। ਅਤੇ ਤੁਸੀਂ ਦੇਖੋ ਅੱਗੇ।
ਓਏ, ਉਹ ਦੇਖੋ, ਗੱਡੀ ਤੇ ਬੱਲਬ ਲਾ।
ਬੱਲਬ ਦੇਖ ਲਓ ਕਿੱਡਾ ਗਾ ਉਹ ਬੱਲਬ ਫਿਊਜ਼ ਹੋਊਗਾ। ਗਾਇਸ, ਆਪਣੀ ਜਿਹੜੀ ਟ੍ਰੇਨਿੰਗ ਆ ਉਹ ਹੋ ਚੁੱਕੀ ਹੈ। Here we are.
Hello guys, hello, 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 hello.
Yo. ਜਿਹੜਾ ਹੁਣ ਆਪਣਾ ਕਾਲਜ 'ਚੋਂ ਟਾਈਮ ਜਿਹੜਾ ਓਵਰ ਹੋ ਚੁੱਕਿਆ ਅਤੇ ਹੁਣ ਆਪਾਂ ਘਰ ਨੂੰ ਜਾ ਰਹੇ ਹਾਂ ਅਤੇ ਦੇਖਦੇ ਹਾਂ ਜੇ ਅੱਗੇ ਵਲੋਗ ਕੰਟੀਨਿਊ ਰਿਹਾ ਤਾਂ ਕੰਟੀਨਿਊ ਕਰਾਂਗੇ, ਨਹੀਂ ਦੀ ਜਿਹੜਾ ਅੱਜ ਦਾ ਵਲੋਗ ਹੈ ਉਹਨੂੰ ਵੀ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਨਿਊ ਵਲੋਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਅਤੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। Okay, bye.
ਪਚੱਤਰ ਲੱਖ ਕੋਈ ਧੱਕਾ ਨਹੀਂ ਕਰ ਰਹੇ ਐ ਨਹੀਂ, ਵੀਹ ਪੱਚੀ ਲੱਖ ਤਾਂ ਸਾਡੀ ਗੁਆਂਢੀ ਦੀ ਕੋਠੀ ਖੜੀ ਹੈ।
ਯਾਰ ਤਾਂ ਡੰਡੇ ਵੀ ਨਾ ਲਾਂਦੇ।
ਚੱਲ ਕੋਈ ਨਹੀਂ, ਆਪਾਂ ਮਤਾ ਪਾਸ ਕਰਾਉਣੇ ਆ।
ਕਰਾਉਣਾ ਪਊ ਮੈਨੂੰ ਲੱਗਦਾ ਹੈ, ਮੋਦੀ ਨਾਲ ਗੱਲ ਕਰਨੀ ਪਊ।